ਮੈਂ ਤਾਂ ਕੋਠੇ ਤੋਂ ਆਇਆ।
ਡੌਨ ਡੌਨ ਓਏ ਨਹੀਂ, ਹੁਣ ਤੂੰ ਡੌਨ ਵੇਖੀ ਚਾਦਰਾ ਬੰਦ ਆ।
ਕਰਦੇ ਕਢਾਉਂਦੇ ਨੂੰ ਅਗਲੇ ਵਾਪਸ ਵੀ ਹੋ ਗਏ।
ਕਿੱਡੀ ਚਲਾ ਕੇ ਨਾ ਲੜਾਈ ਤੇ ਕਿੱਡੀ ਖੁਸ਼ ਹੋਈ ਪਈ ਵੇ, ਭੈਣ ਭਰਾਵਾਂ ਦੀ ਲੜਾਈ ਤੇ ਕਿੱਡੀ ਖੜਿਆ ਵੇ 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 ਵੇ।
ਮੈਨੂੰ ਚਾਅ ਕਾਹਦਾ ਚੜਿਆ?
ਹਾਂਜੀ, ਅਨਬਾਕਸਿੰਗ ਕਰ ਦਈਏ।
ਬਹੁਤ ਦੁਖੀ ਜਾਂਦਾ ਸੀਗਾ।
ਅਨਬਾਕਸ ਹੈ?
ਅੱਜ ਫੇਰ ਉੱਥੇ ਹੀ ਮਾਰਿਆ।
ਚੈੱਕ ਕਰੀਏ ਅਨਬਾਕਸਿੰਗ।
ਭੱਜ ਨਾ ਅੱਗੇ ਅੱਗੇ।
ਮਾਸੀ, ਮਾਸੀ ਜਿਹੜਾ
ਭੱਜ ਨਾ ਅੱਗੇ ਅੱਗੇ। ਭੱਜ ਨਾ ਅੱਗੇ ਅੱਗੇ।
ਠੀਕ ਆ, ਹੁਣ ਉਦੋਂ ਬਾਅਦ ਵਿਆਹ ਤਾਂ ਕਰਨਾ ਹੀ ਆ, ਹੁਣ ਆਪਣੇ ਧੀਆਂ ਹਾਂ, ਨਵੀਂ ਪੀੜ੍ਹੀ ਚੱਲ ਪੈਣੀ ਤੇ ਕੁੜੀਆਂ Prabh ਦਾ ਹੀ ਕਰਾਂਗੇ ਪਹਿਲਾ ਵਿਆਹ ਤੂੰ।
ਨਵੀਂ ਪੀੜ੍ਹੀ ਚੱਲ ਪੈਣੀ ਉਦੋਂ ਬਾਅਦ। ਨਵੀਂ ਪੀੜ੍ਹੀ 'ਚ ਪਹਿਲਾ ਵਿਆਹ Prabh ਦਾ ਕਰਦੇ, ਕਿਉਂਕਿ ਇਹ ਹੀ ਵੱਡੀ ਆ, ਇਹ ਹੀ ਵੱਡੀ ਆ।
ਮੈਨੂੰ ਵੀ ਵਿਆਹ ਹੀ ਤਾਂ ਇਹਨਾਂ ਨੇ।
ਤੈਨੂੰ ਵੀ ਵਿਆਹਣਾ ਹੀ ਪੈਣਾ ਪੁੱਤ, ਕਿਵੇਂ ਨਹੀਂ ਕਰਾਉਣਾ ਤੇਰੇ ਤਾਂ ਵੱਡੇ ਵੀ ਕਰਾਂਗੇ।
ਕਿਵੇਂ ਲੱਗਦਾ?
ਹਾਂ, ਕਿਵੇਂ ਲੱਗਦਾ ਦੱਸਿਓ ਮਾੜਾ।
ਆਪਣੇ ਵੱਲੋਂ ਸਿਰਾ ਲੱਗਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿਹਾ ਮੈਂ ਤਾਂ ਕੋਠੇ ਤੋਂ ਆਇਆ।
ਡੌਨ ਡੌਨ ਓਏ ਨਹੀਂ, ਹੁਣ ਤੂੰ ਡੌਨ ਵੇਖੀ ਚਾਦਰਾ ਬੰਦ ਆ।
ਕਰਦੇ ਕਢਾਉਂਦੇ ਨੂੰ ਅਗਲੇ ਵਾਪਸ ਵੀ ਹੋ ਗਏ।
ਕਿੱਡੀ ਚਲਾ ਕੇ ਨਾ ਲੜਾਈ ਤੇ ਕਿੱਡੀ ਖੁਸ਼ ਹੋਈ ਪਈ ਵੇ, ਭੈਣ ਭਰਾਵਾਂ ਦੀ ਲੜਾਈ ਤੇ ਕਿੱਡੀ ਖੁਸ਼ ਹੋਈ ਪਈ ਵੇ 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 ਵੇ, ਕਿੱਡੀ ਚਾਹ ਵੇ, ਕਿੱਡਾ ਚੜਿਆ ਵੇ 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 ਵੇ।
ਮੈਨੂੰ ਚਾਅ ਕਾਹਦਾ ਚੜਿਆ?
ਹਾਂਜੀ, ਅਨਬਾਕਸਿੰਗ ਕਰ ਦਈਏ।
ਬਹੁਤ ਦੁਖੀ ਜਾਂਦਾ ਸੀਗਾ।
ਅਨਬਾਕਸ ਹੈ?
ਅੱਜ ਫੇਰ ਉੱਥੇ ਹੀ ਮਾਰਿਆ।
ਚੈੱਕ ਕਰੀਏ ਅਨਬਾਕਸਿੰਗ। ਵਾਹ ਜੀ ਵਾਹ।
ਹਰ ਵਾਰੀ ਤੁਸੀਂ ਸਾਰ ਤਾਂ ਉਹਦੀ ਲੈਂਦੇ ਆ।
ਕੁੜੀ ਸਾਡੀ ਨੂੰ ਰਵਾਇਆ ਕਿਵੇਂ ਤੂੰ? ਉਹ ਰੋਈ ਜਾਂਦੀ ਆ।
ਕੋਈ ਨਹੀਂ ਰੋਂਦੀ ਪਈ, ਤੁਹਾਡੇ ਕੁਛ ਲੱਗਦਾ।
ਆਪ ਕਿਹਨੇ ਕਹਿਣਾ ਸੀ? ਉਹ ਬੱਚਾ ਮਾਰੀ ਉਹਨੇ ਹੁਣ ਇਹਦੇ ਕਰ। ਆ ਵੇਲਾ ਪੱਪੇ, ਗੁੱਸਾ ਗੁੱਸਾ ਚੱਕ ਦੇ ਹੁਣ, ਮਾਰ ਦੇ 12 ਮੁੱਕੇ। ਤੂੰ ਆਪ ਕਿਹਾ ਸੀ, ਤੂੰ ਆਪ ਕਿਹਾ ਹੋਇਆ ਸੀ ਮੈਨੂੰ।
ਕਿਉਂ ਮੈਂ ਸਾਰਿਆਂ ਨੂੰ ਸੁਣਦਾ ਕਿਹੜਾ ਹੈਗਾ, ਬਾਅਦ ਚ ਮੈਂ ਆਪ ਹੀ
12 ਤੇ 12 ਤੇ 12 ਮੁੱਕੇ ਮਾਰ ਦੇ। ਪਾਰਸਲ ਮੰਗਾਏ?
14 ਹੋ ਗਿਆ।
14 ਪਾਰਸਲ, 16।
ਮੇਰੇ 18 18 ਦੋ ਪਰਸਨ ਲੈਂਦੇ, 18% ਸੀਗੇ ਮੇਰੇ 7 ਸੀ।
ਕੋਈ ਆਪ ਕਿਹਾ ਇਹਨੇ ਦੱਸੋ।
ਇੱਧਰ ਆ ਹੁਣ ਬਈ, 12 ਬਣ ਗਏ ਹੁਣ ਤਾਂ।
12 ਬਣ ਗਏ, ਇਹਨੇ ਆਪ ਕਿਹਾ ਹੀ ਨਹੀਂਗਾ ਵੀ
ਇੱਧਰ ਆ ਤੂੰ, ਇੱਧਰ ਆ ਇੱਧਰ। ਹੁਣ ਭੱਜ ਨਾ ਅੱਗੇ ਅੱਗੇ।
ਨਹੀਂ, ਮਾਸੀ ਜਿਹੜਾ
ਭੱਜ ਨਾ ਅੱਗੇ ਅੱਗੇ। ਭੱਜ ਨਾ ਅੱਗੇ ਅੱਗੇ।
ਨਹੀਂ ਟੁੱਟਦਾ।
ਕੌਣ ਕਹਿੰਦਾ ਵੀ ਇਹਨੇ ਕਿਹਾ ਸੀਗਾ ਆਪ?
ਬਾਈ 12।
ਵਿਆਹ ਅਖੀਰਲਾ ਵਿਆਹ ਵਾ, ਠੀਕ ਆ, ਹੁਣ ਉਦੋਂ ਬਾਅਦ ਵਿਆਹ ਤਾਂ ਕਰਨਾ ਹੀ ਆ, ਹੁਣ ਆਪਣੇ ਧੀਆਂ ਹਾਂ, ਨਵੀਂ ਪੀੜ੍ਹੀ ਚੱਲ ਪੈਣੀ ਤੇ ਕੁੜੀਆਂ Prabh ਦਾ ਹੀ ਕਰਾਂਗੇ ਪਹਿਲਾ ਵਿਆਹ ਤੂੰ।
ਨਵੀਂ ਪੀੜ੍ਹੀ ਚੱਲ ਪੈਣੀ ਉਦੋਂ ਬਾਅਦ। ਨਵੀਂ ਪੀੜ੍ਹੀ 'ਚ ਪਹਿਲਾ ਵਿਆਹ Prabh ਦਾ ਕਰਦੇ, ਕਿਉਂਕਿ ਇਹ ਹੀ ਵੱਡੀ ਆ, ਇਹ ਹੀ ਵੱਡੀ ਆ।
ਹਾਂ, ਤੂੰ ਹੀ ਫਿਰ ਵਿਆਹ ਕਰਾ ਲਾ ਹੁਣ।
ਡਾਊਨ ਕਿਹਾ ਮੈਂ ਪਹਿਲਾਂ ਹੀ ਕਹਿ ਦੇਣਾ ਤੂੰ
ਸਾਡੀ ਪੀੜ੍ਹੀ ਤਾਂ ਖਤਮ ਹੋ ਗਈ, ਹੁਣ ਤੇਰਾ ਵਿਆਹ ਕਰਨਾ ਵਾ।
ਤੇ ਦਾਜ 'ਚ ਆਪਾਂ ਇਹਨੂੰ ਸੰਤਰੇ ਦੇਣੇ ਆ, ਚੰਗਾ?
ਪੇਟੀ ਚਾਰ ਪੇਟੀਆਂ ਦੇਣੀਆਂ।
ਨਹੀਂ, ਚਾਰ ਪੇਟੀਆਂ ਨਹੀਂ, ਚਾਰ ਨਾਲ ਕੁਛ ਨਹੀਂ ਬਣਨਾ।
ਲਿਫਾਫੇ।
ਬਹੁਤ ਆਇਆ। ਦੋ ਇਹਦੇ ਲਈ, ਦੋ ਇਹਦੇ ਘਰ ਵਾਲੇ ਲਈ।
ਕੀ ਕਹਿੰਦੀ?
ਕਹਿੰਦੀ ਗੁੱਗੂ ਮਾਮਾ ਜੀ ਦੋ ਵਿਆਹ ਕਰਾ ਲੈਣਗੇ ਮੇਰੇ ਵੱਡੇ ਦਾ।
ਇੱਕ ਤਾਂ ਹੁੰਦਾ ਨਹੀਂ ਪਿਆ।
ਨਹੀਂ, ਤੇ ਤੂੰ ਗੁੱਗੂ ਦੋ ਕਿਵੇਂ ਕਰਾ ਸਕਦਾ? ਤੇਰਾ ਮੁੰਡੇ ਨਾਲ ਵਿਆਹ ਹੋਣਾ, ਗੁੱਗੂ ਮੁੰਡੇ ਨਾਲ ਕਿਵੇਂ ਵਿਆਹ ਕਰਾ ਲਵੇ? ਕਿਵੇਂ?
ਇਹ ਤਾਂ ਬਈ ਕਹਿੰਦੇ ਜਿਵੇਂ ਕਰਾਈ ਦਾ ਰੀਤ ਨਹੀਂ ਬਣੀ।
ਘਰ ਤੈਨੂੰ ਛੱਡ ਕੇ ਜਾਣਾ ਹੀ ਪੈਣਾ।
ਨਹੀਂ, ਤੂੰ ਵੱਡੀ ਆ, ਤੇਰਾ ਵਿਆਹ ਪਹਿਲਾਂ ਕਰਾਂਗੇ ਆਪਾਂ।
ਉਹ ਛੋਟੀ ਆ।
ਮੁੰਡੇ ਨੇ ਕਿਹਾ ਮੈਂ ਨਹੀਂ ਕਰਾਉਣਾ ਵਿਆਹ, ਠੀਕ ਆ?
ਤੁਸੀਂ ਦੋ ਭੈਣਾਂ ਵਾ, ਇੱਕ ਦਾ ਤਾਂ ਵਿਆਹ ਕਰਨਾ ਹੀ ਪੈਣਾ, ਇੱਕ ਦਾ ਘਰ ਜਵਾਈ ਰੱਖ ਲਾਂਗੇ।
ਤੇ ਰਾਜੇ ਰਾਣੀਆਂ ਨੇ ਵੀ ਨੀ ਧੀਆਂ ਤਾਂ ਘਰੇ ਰੱਖੀਆਂ, ਵਿਆਹੁਣੀਆਂ ਪੈਂਦੀਆਂ।
ਤੁਸੀਂ ਮੇਰੇ ਵੱਲ ਵੇਖੋ, ਮੈਨੂੰ ਵੀ ਵਿਆਹ ਹੀ ਤਾਂ ਇਹਨਾਂ ਨੇ।
ਤੈਨੂੰ ਵੀ ਵਿਆਹੁਣਾ ਹੀ ਪੈਣਾ ਪੁੱਤ। ਕਿਵੇਂ ਨਹੀਂ ਕਰਾਉਣਾ ਗਾ, ਤੇਰੇ ਤਾਂ ਵੱਡੇ ਵੀ ਕਰਾਉਣਗੇ। ਪਹਿਲਾਂ ਇੱਧਰ ਆ, ਤੇਰਾ ਫੈਸਲਾ ਹੁੰਦਾ ਪਿਆ ਤੇਰੇ ਵਿਆਹ ਦਾ। ਬਹੁਤ ਸਲਾਹਾਂ ਕਰਨੀਆਂ ਤੇਰੇ ਵਿਆਹ ਦੀਆਂ।
ਨਾਨੀ ਆਦੀ ਕੋ ਚੱਲ ਜਾ। ਲੈ ਨਾਨੀ ਆਦੀ ਕੋ ਚੱਲ ਗਈ, ਮੋਟਾ ਲੈ ਜਾ।
ਕੁੜੇ ਆ, ਤੇਰੇ ਵਿਆਹ ਦੀਆਂ ਸਲਾਹਾਂ ਕਰਨੀਆਂ।
ਭਲਵਾਨ ਆ, ਕਿੱਧਰ ਚੱਲ ਗਿਆ?
ਹੈ।
ਏਕੂ ਤੇਰਾ ਕਰ ਦਈਏ।
11 ਵਜੇ ਖਵਾ ਕੇ ਆ ਗਏ। ਕੀ ਹੋਇਆ ਵਾ?
ਕਿਊਟ ਕਿਹੜੇ ਪਾਸਿਓਂ ਲੱਗਦਾ ਹੈ, ਮੈਨੂੰ ਦੱਸੋ ਪਹਿਲਾਂ।
ਆ ਵੇਖੋ ਹਰੇਕ ਨਹੀਂ ਐ ਆ ਤਾਂ ਫਿਰ ਗਲਤ ਐਂਗਲ ਗਲਤ ਹੋ ਗਿਆ ਨਾ। ਨਹੀਂ ਨਹੀਂ, ਸਹੀ ਐਂਗਲ ਰੱਖੋ ਬਰਾਬਰ ਵਾਲਾ। ਹਰੇਕ ਪਾਸੇ ਤੋਂ ਹੀ ਸੋਹਣਾ ਲੱਗਦਾ। ਮੈਂ ਨਿਖੜ ਕੇ ਰਹਿਣਾ ਕਿਉਂਕਿ ਇਹ ਬਾਹਲਾ ਬਾਅਦ ਚ ਕਰਦੇ ਆ, ਮੈਂ ਫਿਰ ਨਾ ਨਿਖੜ ਕੇ ਹੀ ਰਹਿਣਾ, ਨਿਖੜਿਆ ਨਿਖੜਿਆ ਰਹਿਣਾ ਹੁੰਦਾ।
ਉਂਗਲਾਂ ਵੀ ਨਹੀਂ ਜੁੜਦੇ ਆ ਸਾਲੇ ਦੀਆਂ, ਕਚਾਲ ਆਪਣਾ।
ਠੰਡ ਬੜੀ ਆ, ਉਂਗਲ ਕਿਹਦੀ ਜੁੜਨੀ ਹੈ ਤੇ ਕਿਸੇ ਦੀ ਵੀ ਨਹੀਂ ਜੁੜਨੀ। ਓਹੋ।
ਦਿਲ ਕਰਦਾ ਸੀ ਇੱਕ ਦੂਜੇ ਦੀ ਬੇਇੱਜ਼ਤੀ ਕਰੀਏ, ਸਾਡੀ ਬੇਇੱਜ਼ਤੀ ਸਾਡੇ ਸਾਹਮਣੇ ਹੁੰਦੀ ਹੈ ਨਾ, ਅਸੀਂ ਨਹੀਂ ਕਰਨਾ ਚਾਹੁੰਦੇ ਨਾ ਇੱਕ ਦੂਜੇ ਦੀ। ਉਹਦੇ ਟੂਲ ਟੈਕਸ ਤੇ ਇੱਕ ਭੈਣ ਸੀਗੀ, ਉਹਨੂੰ ਕਹਿੰਦਾ ਭੈਣ ਵੀ ਅੱਗੋਂ ਕਹਿੰਦੀ, ਫੇਰ ਕਹਿੰਦਾ ਉਹ ਵੀ ਕਹਿੰਦੀ, ਉਹ ਤਾਂ ਕਹੀ ਇਹ ਤਾਂ ਅੰਦਰ ਕਵੇ ਲੋਕਲ, ਉਹਨੂੰ ਥੋੜੀ ਸੁਣਦਾ ਨਾ ਮੈਨੂੰ ਕਿ ਲੋਕਲ
ਉਹ ਵੀ ਅੱਗੋਂ ਕਹਿੰਦੀ, ਚੇਤਾ ਭੁੱਲ ਸ਼ੀਸ਼ਾ ਦਿੱਤਾ ਭੁੱਲ।
ਜਦੋਂ ਸ਼ੀਸ਼ਾ ਡਾਊਨ ਕੀਤਾ ਫੇਰ ਉਹਨੇ ਵੈਰੀਫਾਈ ਕੀਤਾ, ਇਹਨੂੰ ਨਹੀਂ ਮੈਨੂੰ, ਕਹਿੰਦੀ ਜਾਓ।
ਉਹ ਮੈਂ ਸ਼ੀਸ਼ਾ ਬੰਦ ਕਰਕੇ ਲੋਕਲ ਲੋਕਲ ਕਦੋਂ ਸੁਣਿਆ ਹੀ ਨਹੀਂ।
ਕਹਿੰਦਾ ਸਾਡੀ ਬੇਇੱਜ਼ਤੀ ਧੱਕੇ ਨਾਲ ਹੋ ਜਾਂਦੀ, ਅਸੀਂ ਕੁਝ ਨਹੀਂ ਕਰਦੇ, ਸਾਡੀ ਕੁਦਰਤੀ ਤੌਰ ਤੇ ਵੈਸੇ ਹੀ ਹੋ ਜਾਂਦੀ ਆ, ਅਸੀਂ ਇਹਦਾ ਕੋਈ ਮਜ਼ਾਕ ਨਹੀਂ ਉਡਾਉਂਦੇ। ਇਹ ਰੱਬ ਵੱਲੋਂ ਹੀ ਲਿਖਾ ਕੇ ਲਿਆਇਆ ਨਾਲ ਬੇਇੱਜ਼ਤੀ, ਉਹ ਨਾਲ ਨਾਲ ਤੁਰੀ ਫਿਰਦੀ ਇਹਦੇ।
ਉਹ ਨਾਕਾ ਲੱਗਣ ਉੱਥੇ ਮੈਂ ਉਹ ਹੀ ਜਾਂਦੇ, ਮੈਂ ਕਹਿਣਾ ਲੋਕਲ।
ਉਹ ਜਾਂਦੇ ਈ। ਉਹ ਜਾਂਦੇ, ਬੈਲਟ ਲਾ ਨਹੀਂ ਤਾਂ ਚੱਕ ਦੇਣਗੇ। ਕਿਵੇਂ ਲੱਗਦਾ?
ਹਾਂ, ਕਿਵੇਂ ਲੱਗਦਾ ਦੱਸਿਓ ਮਾੜਾ।
ਆਪਣੇ ਵੱਲੋਂ ਸਿਰਾ ਲੱਗਦਾ।
ਪਤਲੀ ਡੰਡੀ ਹੈ। ਐਨਕਾਂ ਜੇ ਲੈਣੀਆਂ ਨੇ ਇੱਥੇ ਆ ਜਾਓ, ਪ੍ਰਮੋਸ਼ਨ ਪਹਿਲਾਂ ਹੀ ਕਰ ਦੇਣੀ ਸ਼ੁਰੂ ਹੋਣ ਤੋਂ।
ਆ ਬੈਠਾ, ਆ ਬੈਠਾ, ਇਹਦੇ ਕੋਲੇ ਆ ਜਾਓ।
ਇੱਥੇ ਪਹੁੰਚ ਜਾਓ ਤੇ ਐਵੇਂ ਦੀਆਂ ਐਨਕਾਂ ਵੇਖੋ ਕਿੱਦਾਂ ਮੈਂ ਸੋਹਣਾ ਲੱਗਾ, ਤੁਸੀਂ ਤਾਂ ਲੱਗਣਾ ਹੀ ਲੱਗਣਾ।
ਕਿਊਟ ਹੀ ਲੱਗੀ ਹੈ ਨਾ।
ਓਏ ਫੋਟੋ ਖਿੱਚ।
ਆ ਮੈਂ ਸਨੈਪਚੈਟ ਪਾਤੀ ਭਾਜੀ।
ਨਹੀਂ, ਫੋਟੋ ਖਿੱਚ।
ਇਹਦੇ ਚੈੱਕ ਕਰਾ ਆ, ਤੁਰ ਕੇ ਦਿਖਾਓ ਪ੍ਰੇਮ ਢਿੱਲੋਂ ਵਾਂਗੂ, ਪ੍ਰੇਮ ਢਿੱਲੋਂ ਵਾਂਗੂ ਚੱਲ, ਪ੍ਰੇਮ ਢਿੱਲੋਂ।
ਓ ਯਾਰੀ ਯਾਰੀ।
ਯਾਦ ਕਰਨ ਦਿਆ ਜੇ। ਆ ਚੱਕ ਚੱਕ ਦੀ ਗਰੀਬੀ ਤੇ ਆ ਚੀਜ਼ਾਂ ਸਾਰੀਆਂ ਮਿਲ ਜਣੀਆਂ ਇਹਦੇ ਕੋਲੋਂ। ਆਏ ਓਏ, ਆ ਤਾਂ ਜਾਨ ਹੀ ਕੱਢ ਲੈਣੀ ਐਨਕਾਂ ਨੇ, ਤਾਂ ਨਿੱਕਾ ਹੀ ਕਰਤਾ। ਆਏ ਓਏ।
ਇੱਕ ਮਿੰਟ ਬਾਈ ਹੋਣਾ।
ਓ ਹੋ ਹੋ, ਓਏ ਹੋਏ ਹੋਏ ਹੋਏ, ਆਏ ਓਏ, ਲੱਤਾਂ ਬਰੀਕ ਤੇ ਢਿੱਡ ਮੋਟਾ।
ਇੱਕ ਹੋਰ ਆਉਣ ਦੋ, ਆਉਣ ਦੋ, ਛੇ ਛੇ ਮਿੰਟ।
ਸ਼ੂਟ ਹੋਣ ਦਿਆ, ਮਾਡਲ ਆਏ ਹੋਏ ਨੇ, ਤੁਹਾਨੂੰ ਪਤਾ ਨਹੀਂ। ਛੇਤੀ ਛੇਤੀ ਵਰਮਾ ਛੇਤੀ। ਆਏ ਓਏ, ਆਏ ਓਏ, ਓ ਆਏ ਓਏ, ਪੁੱਠਾ ਪੁੱਠਾ ਪੁੱਠਾ, ਸਿੱਧਾ ਕਰ, ਸਿੱਧਾ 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 ਕਰ, ਛੇਤੀ ਛੇਤੀ ਛੇਤੀ, ਸਿੱਧਾ ਸਿੱਧਾ। ਓ ਯਾ ਬੇਬੀ ਗੋ। ਆਏ ਓਏ, ਅੱਜ ਡਿੱਗਣੀਆਂ ਕੁੜੀਆਂ ਅਰਸ਼ਾਂ ਤੋਂ ਤੁਹਾਡੇ ਘਰੇ ਮੈਨੂੰ ਲੱਗਦਾ ਰੌਣਕ ਲੱਗ ਜਾਣੀ, ਅੱਜ ਤਾਂ ਕੁੜੀਆਂ ਘਰੇ ਚੱਲ ਜਾਣ। ਹਾਂਜੀ, ਡਨ, ਓਕੇ ਆ ਜੀ। ਐਨਕਾਂ ਵੀ ਮੋੜੋ, ਸਾਰਾ ਕੁਝ ਮੋੜਦਾ ਆ ਵੀ ਮੋੜੋ।
ਆ ਲਓ ਜੀ, ਆ ਲਓ, ਆ ਵੀ ਘੈਂਟ ਸੱਚ ਆ ਵੇਖ ਲਓ।
ਪਾ ਦਾਂਗੇ ਖਲਾਰੇ ਜਸਪਾਲ ਦੇ ਕੱਦ ਨੂੰ ਵੱਡੇ ਖਲਾਰੇ।
ਬਹੁਤ ਵਧੀਆ ਨਾਲ ਵਧੀਆ ਹੋ ਗਿਆ।
ਵਾਹ ਜੀ ਵਾਹ, ਆਏ ਓਏ ਆਏ।
ਪਹਿਲਾਂ ਇੱਕ, ਪਹਿਲਾਂ ਇੱਕ, ਫਿਰ ਦੂਜਾ।
ਬਾਹਰ ਵੀ ਖਾਈ ਕਹਿੰਦਾ ਬਾਈ ਚੱਕ ਲਿਆ ਵਧੀਆ ਨਾਲ ਜਾਣ ਦਾ ਹੀ ਖਾਲੀ ਨਾਲ ਲੈ ਆਇਆ।
ਸਾਰਾ ਕੁਝ ਲਬੇੜੀ ਫਿਰਦਾ।
ਆ ਨਾ ਵੇਖ ਲੈ, ਇਹਦੇ ਨੌਕਰ ਆ ਇੰਨੇ। ਕੁੜੀ ਦੀਆਂ ਲੈ ਵੀ, ਕੁੜੀ ਦੀਆਂ ਗੁੱਤਾਂ ਵੇਖ ਓਏ,
ਭੈਣ ਤੁਸੀਂ ਆਪ ਕੀਤੀਆਂ ਹੁੰਦੀਆਂ।
ਇਹਦੇ ਵਾਂਗੂ ਬਹਿ ਕੇ ਵਿਖਾ।
ਉਹ ਆ ਮੰਮੀ ਦਾ।
ਕੁੜੀ ਦੀਆਂ ਗੁੱਤਾਂ ਲੈ ਵੀਰ ਵੱਲੋਂ ਸਪਾਂਸਰ ਅੱਜ ਤੈਨੂੰ ਚਪੇੜਾਂ। ਤੈਨੂੰ ਕੀ ਲੱਗਾ ਕੱਪੜੇ?
ਉਹ ਕਾਕੇ ਨੂੰ ਹੀ ਅਗਲੇ ਨੂੰ।
ਲੈ ਵੀਰ, ਵੀਰ ਮੇਰਾ ਅੰਦਰ ਵੇਖੀ ਕਿ ਡਿੱਗ ਡੁੱਗ ਤੇ ਨਹੀਂ ਪਿਆ।
ਮੈਂ ਵੇਖ ਕੇ ਆਉਣਾ ਫਿਰ।
ਜਾਓ ਵੇਖੋ ਛੇਤੀ ਛੇਤੀ ਭਾਜੀ, ਭੱਜ ਕੇ ਜਾਈ, ਭੱਜ ਕੇ।
ਪਾਣੀ ਮੇਰੇ ਸਿੱਟੇ ਮਾਰਨੇ ਬੜਾ ਲੰਘ।
ਹਾਂ, ਛੇਤੀ ਪਹੁੰਚ ਉਹਨਾਂ ਕੋਲੇ। ਝੋਲਾ ਕਿੱਦਾਂ ਪਰਸ ਵਾਂਗੂ ਟੰਗਿਆ ਤੂੰ ਓਏ। ਲੈਣ ਗਿਆ ਤੈਨੂੰ ਵੇਲਾ ਕਰਦੇ। ਆਓ ਹੀ ਆਂਦਾ ਈ, ਹੋ ਗਈ ਬੰਦ।
ਘਰੋਂ ਗਾਲਾਂ ਵੀ ਆਉ ਹੀ ਜਾਣੀਆਂ, ਘਰੋਂ ਗਾਲਾਂ ਵੀ ਆਉ ਹੀ ਜਾਣੀਆਂ।
ਆਓ ਹੀ ਆਂਦਾ ਈ, ਆਓ ਹੀ ਆਂਦਾ ਈ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।